ਜੋ ਆਉਂ ਨਹੀਂ ਬਣਿਉਂ ਚੱਤ ਕੁਛ ਇਹ ਕਿਹਨਾਂ ਕੋ ਚੱਤ ਕਿ ਮੈਨੂੰ ਯਾਦ ਅੰਦਾਜ਼ਾ ਬਣ ਕੇ ਸਿਆ ਹੈ ਹੈ ਅੱਲ ਇਹ ਨਾਮ ਕਰੇ ਹੈ ਹੈ ਨਾਮ ਕਰੇ ਹੈ ਇਹ ਆਵਾਜ਼ ਹਿੰਮਤ ਵਾਲੀ ਆਪੇ

ਮੇਰੇ ਕੋਲ ਤੁਸੀਂ ਆਏ ਹੋ ਠੀਕ ਹੈ ਐ ਬਈ ਪ੍ਰਬੰਧ ਹੀ ਮੇਰੇ ਕੋਲ ਆਏ ਹੋ ਤੁਸੀਂ ਆਪ ਫੋਨ ਕੀਤਾ ਮੈਂ ਆਣਾ ਮੈਂ ਕਿਹਾ ਸੋਚ ਰਹੀ ਸੀ ਸੱਦਿਆ ਨਾ ਤੁਸੀਂ ਮੈਨੂੰ ਕਿਹਾ ਮਾਫੀ ਮੰਗਣੀ ਮੈਂ ਕਿਹਾ ਮੈਂ ਬਾਦੀ ਵਾਲਾ ਕੋਈ ਨਹੀਂ ਮਾਫਾ ਤੁਹਾਨੂੰ ਮੈਂ ਕਿਹਾ ਤੁਸੀਂ ਮਾਫੀ ਮੰਗੀ ਉਹ ਤੋਂ ਬਾਅਦ ਕੀ ਕਹਿੰਦੇ ਸੀ ਪ੍ਰਾਛੀ ਦਾ ਤੁਹਾਨੂੰ ਮੈਂ ਕਿਹਾ ਮੈਂ ਵੈਸੇ ਹੱਸ ਕੇ ਕਿ ਮੈਂ ਪ੍ਰਾਛੀ ਤੇ ਮਾਫ ਜੋ ਤੁਹਾਡੇ ਕੋ ਗਲਤੀ ਕੋ ਸਭ ਨੇ ਦੇਖ ਲਈ ਪਰ ਪ੍ਰਾਛੀ ਕੀਤਾ ਤਬ ਤੱਕ ਕੋ ਆ ਕਿਹੜਾ ਕਿ ਸਾਧਨ ਮੰਦਰ ਤੁਹਾਨੂੰ ਆਸਪਾਈ ਕਰਾਂਗੇ ਕਿ ਸਭ ਤੋਂ ਜ਼ਿਆਦਾ ਹੁੰਦੀ ਆਜੂ ਦਾ ਰੋਜ਼ ਉਸ ਦੀ ਤਬੀਅਤ ਠਰਾਰ ਕੇ ਤੋਂ ਮੰਦੇ ਜਾਣੇ ਲਈ ਲਾਈਕ ਮੈਂ ਤਾਂ ਠੀਕ ਆ ਯਾਰ ਵੀ ਇੰਨੀ ਅਨੌਖਾ ਹੁੰਦਾ ਕਿਉਂਕਿ ਜੇਰਪੁਰ ਤੋਂ ਇਹ ਜੇਰਪੁਰ ਘਰ ਨਾਲ ਲਾਣੀ ਹੈ ਪਰ ਡੇਢ ਤੋਂ ਘੰਟੇ ਲੱਗ ਜਾਂਦੇ ਆ ਟ੍ਰੈਫਿਕ ਹੁੰਦਾ ਹੈ ਕਹਿੰਦੇ ਨਹੀਂ ਆਉਂਗੇ ਆ ਵੀਰੇ ਦੋ ਦਿਨ ਦੋ ਦਿਨ ਦੋ ਦਿਨ ਨਹੀਂ ਹੋਵੇ ਸਵਾਈ ਕਰ ਰਿਹਾ ਮੱਖਾ ਡਿੱਗ ਰਿਹਾ ਸਭ ਕੁਝ ਫਿਰ ਵੀ ਉਸ ਤੋਂ ਬਾਅਦ ਜਿਹਨਾਂ ਨੂੰ ਜਲੀਲ ਕਰਨਾ ਹਰ ਤੀਜ ਨੂੰ ਕੋਈ ਨਾ ਕੋਈ ਪ੍ਰੈਸ ਕਾਨਫਰੰਸ ਕੋਈ ਕਦੇ ਕੰਪਲੀਟ ਕਦੇ ਕੋਈ ਇਹਨਾਂ ਦਾ ਕਸੂਰ ਇਹੀ ਆ ਵੀ ਇਹਨਾਂ ਦੇ ਕੋਲ ਚਾਰ ਛਿੱਲੇ ਨੇ ਅੱਜ ਤੋਂ ਆ ਕੁੜੀ ਨੂੰ ਮੈਂ ਮੰਨਿਆ ਭੈਣ ਜਿਹੜਾ ਇਹਨੂੰ ਕੋਈ ਪਰੇਸ਼ਾਨ ਕਰੇਗਾ ਥ्रेट ਕਰੇਗਾ ਅੱਗੇ ਅਸੀਂ ਖੜੇ ਆ ਜੇ ਕੋਈ ਥਾਣੇ ਵਾਲੇ ਨੇ ਜਿਵੇਂ ਪੁਲਿਸ ਨੂੰ ਕੋਈ ਬੰਦੇ ਪ੍ਰੈਸ਼ਰ ਪਾ ਰਹੇ ਜੇ ਅਸੀਂ ਘਰਾਵ ਕਰਾਂਗੇ ਖਾਨੇ ਦਾ ਜੇ ਪਰਚਾ ਦਰਜ ਹੋਇਆ ਜੇ ਪੁਲਿਸ ਨੇ ਇਹਨਾਂ ਦੇ ਖਿਲਾਫ ਜੇ ਕਾਰਵਾਈ ਕਰਨੀ ਹੈ ਨਾ ਜਿੰਨੀਆਂ ਫਿਲਮਾਂ ਬਣਦੀਆਂ ਨੇ ਦੇਖੋ ਮੈਂ ਫਿਰ ਕਰਮੇਸ਼ੀ ਦਾ ਸਮਰਥਕ ਨਹੀਂ ਆ ਇਸਦਾ ਕੋਈ ਸਮਰਥਕ ਨਹੀਂ ਆ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਚਲੋ ਜੇ ਨਾ ਤਾਂ ਗਲਤੀ ਹੋ ਗਈ ਬੱਚਿਆਂ ਲਈ ਨੇ ਕੀਤਾ ਉਹ ਪ੍ਰੂਫ ਵੀ ਕਰਕੇ ਜੱਸਾ ਕਿ ਸੀ ਬੱਚਿਆਂ ਲਈ ਕੀਤਾ ਬੱਚਿਆਂ ਲੱਗਦੀ ਬੱਚੇ ਤਾਂ ਅਗਲੇ ਨੇ ਕੈਮਰੇ ਤੇ ਦਿਖਾ ਦਿੱਤੇ ਵੀ ਆਹ ਦੇਖੋ ਬੱਚੇ ਆ ਚੀਜ਼ਾਂ ਨੇ ਜੇ ਇਹਨਾਂ ਨੂੰ ਗਲਤੀ ਹੋ ਗਈ ਇਹਨਾਂ ਨੇ ਮਾਫੀ ਮੰਗ ਲਈ ਉਹ ਵੀ ਮਾਂ ਕਾਲੀ ਤੋਂ ਆਪਾਂ ਸਾਰੇ ਮਾਂ ਕਾਲੀ ਤੋਂ ਉੱਪਰ ਫੇਰ ਵੀ ਆਪਾਂ ਇਹਨਾਂ ਨੂੰ ਪ੍ਰਸ਼ਾਨ ਮੀਨਾ ਮਦੁਰਿੰਦਰ ਅੱਜ ਹਲਾ ਦੇਖੋ ਕੁੜੀ ਨੂੰ ਕੁਝ ਹੋ ਗਿਆ ਮੈਂ ਪਰਸੋਂ ਵੀ ਗੱਲ ਕੀਤੀ ਸੀ ਮੈਂ ਕਿਹਾ ਜੇ ਇਹਨੂੰ ਕੁਝ ਹੋ ਗਿਆ ਕੋਈ ਪਰਿਵਾਰ ਨੂੰ ਕੁਝ ਨੁਕਸਾਨ ਹੋ ਗਿਆ ਤਾਂ ਆਪਾਂ ਕੋਈ ਆਪਣੇ ਆਪ ਨੂੰ ਮਾਫੀ ਕਰ ਪਾਏਗਾ ਜਿਹੜੇ ਕਰ ਰਹੇ ਚਾਰੇ ਚਿਰ ਵੀ ਮੇਰੇ ਭਰਾ ਨੇ ਤੇ ਵੀ ਕੋ ਸੰਤ ਸਮਾਜ ਤੋਂ ਕੋ ਗੁਰੂ ਜੀ ਆ ਸਾਰੇ ਬੜੇ ਗੁਪਤੀਮਾਨ ਨੇ ਸਮਝਦਾਰ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਫਿਰ ਇਹਨਾਂ ਵੱਲ ਕੁੜੀ ਵੱਲ ਮੈਂ ਮਾਫੀ ਮੰਗਦਾ ਕਿ ਜੇ ਤੁਹਾਨੂੰ ਥੋੜਾ ਮਨ ਸੈਟੀਸਫਾਈ ਨਹੀਂ ਮੈਂ ਮਾਫੀ ਤੁਹਾਡੇ ਅੱਗੇ ਮੰਗ ਰਣਾ ਪਰ ਇਹਨਾਂ ਨੂੰ ਬਸ ਜ਼ਿਆਦਾ ਜਲੀਲ ਨਾ ਕਰੋ ਯਾਰ ਇਹਨਾਂ ਜਲੀਲ ਕਰਨ ਦੀ ਵੀ ਹੱਦ ਦੀ ਸੀਮਾ ਹੁੰਦੀ ਆ ਭਾਈ ਇਨਸਾਨ ਆ ਇਨਸਾਨੀਅਤ ਭੈਗੀ ਸਾਡੇ ਜਿਨ੍ਹਾਂ ਦੇ ਪਰਚਾ ਦੇ ਨਾਲ ਬੜਾ ਜ਼ਰੂਰੀ ਤੁਹਾਨੂੰ ਸਭ ਨੂੰ ਲੱਗ ਰਿਹਾ ਵੀ ਇਹ ਦੇਸ਼ ਦਾ ਸਭ ਤੋਂ ਵੱਡਾ ਪੰਜਾਬ ਦਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਇਹੀ ਆ ਇਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਦੇ ਵਿੱਚ ਕੋ ਮਾਤਾ ਕਾਲੀ ਹਨੂਮਾਨ ਜੀ ਸ਼ੇਰਾਵਲੀ ਮਾਤਾ ਦਾ ਸਭ ਨੂੰ ਤੁਹਾਨੂੰ ਨਾ ਦੇ ਡੈਕਟਰਾਂ ਦੇ ਐਕਟਰਾਂ ਦੇ ਬਕਿੰਗ ਨਹੀਂ ਕਰਤੀ ਜਾਂਦੀ। ਕਿੰਨੀਆਂ ਕਿ ਕਾਰਵਾਈਆਂ ਕਰਾਤੀਆਂ। ਮਰਿਆ ਦੇ ਮਗਰ ਹੀ ਪੈਜੋ ਅੱਜ ਸੋਮਵਾਰ ਨੂੰ ਅਸੀਂ ਸਾਡੀ ਸ਼ਿਖਸਾ ਹਿੰਦ ਦਾ ਡੈਪੂਟੇਸ਼ਨ ਪੰਜਾਬ ਭਰ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਤੁਸੀਂ ਅਨਮੰਗ ਪੱਤਰ ਵੀ ਜੰਗੇ ਸੀਐਨ ਸਾਹਿਬ ਦੇ ਨਾਮ ਤੇ ਐਸਐਸਪੀ ਹਨ ਵੀ ਜਿਹੜੇ ਇਦਾਂ ਦੀ ਕੋਈ ਚੀਜ਼ਾਂ ਨਹੀਂ ਕੋਈ ਕਿਸੇ ਨੂੰ ਬਸ਼ੇਰੂਪਕ ਬਲੈਕਮੇਲ ਨਾ ਕੀਤਾ ਜਾਵੇ। ਤੁਸੀਂ ਇੱਥੇ ਪਹੁੰਚੇ ਹੋ ਇਸ ਨਤੀਜੇ ਤੇ ਪਹੁੰਚੇ ਤਾਂ ਕਿ ਸਿਰਫ ਇੱਕ ਹਾਲ ਪੁੱਛਣ ਆਇਆ। ਇਹਦਾ ਅਰਮਾਨ ਜੀ ਨੇ ਦੱਸਿਆ ਕਿ ਪਰੇਸ਼ਾਨ ਆ। ਇਹ ਨਾਲੇ ਕਰੇ ਵੀ ਨੂੰ ਕਿਸੇ ਦਾ ਫੋਨ ਆਇਆ ਸੀ ਕਾਰਜ ਕੋਈ ਰੁਪੀ ਨਹੀਂ ਖਾਰਿਆ ਵੀ ਆਹ ਚਲੋ ਹੁੰਦੀ ਹੈ ਪ੍ਰੇਸ਼ਾਨੀ ਜਿਉ ਇਦਾਂ ਹਰ 15 ਮਿੰਟ ਬਾਅਦ ਜਿਹਨਾਂ ਦੀਆਂ ਚੰਗੀਆਂ ਵੀਡੀਓ ਆਉਂਦੀਆਂ ਹੁਣ ਉਹਨਾਂ ਦੇ ਖਿਲਾਫ ਗਾਲ੍ਹਾਂ ਕੱਢਣ ਲੋਕ ਮੈਂ ਇੱਕ ਬਾਤ ਕਹਿਣਾ ਚਾਹੁੰਦਾ ਹਾਂ ਦੇਖੋ ਹਸਪਤਾਲ ਹਸਪਤਾਲ ਵਿੱਚ ਸੈਟਿੰਗ ਨਹੀਂ ਹੁੰਦੀ ਅਰੇ ਬੱਚੇ ਨਹੀਂ ਹੁੰਦੇ ਉਸਨੇ ਕਾਲਮ ਹੁੰਦਾ ਹੈ ਜੋ ਹੈ ਮੁਸਲਿਮ ਹੁਣ ਉਸਨੇ ਮੈਂ ਡੀ ਟੂ ਬੜਾਈ ਯਾਰ ਕੀ ਹਿੰਦੂ ਮੁਸਲਿਮ ਆਦਮੀ ਯਾਰ ਕੱਢ ਕੇ ਆ ਦੇਖੋ ਹਿੰਦੂ ਮੁਸਲਿਮ ਕੋਲ ਆ ਸਰਟੀਫਿਕੇਟ ਕਰਾ ਦੇ ਆ ਆਹ ਦਾ ਨਹੀਂ 15 ਮਿੰਟ ਦੇ ਦੋ ਦਿਨਾਂ ਹੀ ਕਾਰ ਹੋ ਗਿਆ ਬਿਲਕੁਲ ਮਤਲਬ ਯਾਰ ਇੱਕ ਬੰਦੇ ਨੂੰ ਜਿਲੀ ਚੱਲ ਜੇ ਮੁਸਲਮਾਨ ਵੀ ਹੁੰਦਾ ਤੈਨੂੰ ਫਾਂਸੀ ਲਾ ਦੋਗੇ ਨਹੀਂ ਅੱਛਾ ਫਿਰ ਗੱਲਾਂ ਕਰ ਰਹੇ ਆ ਇਹਨੇ ਵਿਆਹ ਕਰਾਏ ਆ ਯਾਰ ਦੋ ਜਦੋਂ ਵਿਆਹ ਕਰਾਏ ਜੀ ਤੁਸੀਂ ਉਦੋਂ ਰੋਲਾ ਪਾ ਲੈਂਦੇ ਬਾਕੀ ਜਿਨ੍ਹਾਂ ਕਰਾਇਆ ਕਿ ਕਿੰਨੇ ਬਾਲੀਵੁੱਡ ਦੇ ਹਾਲੀਵੁੱਡ ਦੇ ਕਿੰਨੇ ਐਕਟਰ ਕਿੰਨੇ ਰਾਜੇ ਮਹਾਰਾਜੇ ਸਾਡੇ ਸੀਐਮ ਰਹੇ ਲੋ ਦੋ ਦੋ ਵਿਆਹ ਕਰਾਏ ਜਿਨ੍ਹਾਂ ਨੇ ਜਿਨ੍ਹਾਂ ਨੇ ਮਹਿਲਾ ਤੇ ਸ਼ਰਮ ਪਾਕਿਸਤਾਨ ਦੇ ਲੋਕ ਰਹਿੰਦੇ ਉਹਨਾਂ ਪਾਸੇ ਤੋਂ ਸਾਨੂੰ ਕੋਈ ਦਿੱਕਤ ਨਹੀਂ ਹੋਉਂ ਉਹਨਾਂ ਪਾਸੇ ਤੋਂ ਸਾਡੇ ਕੋਲ ਬੋਲ ਮਗਰ ਜੁੱਤੀ ਫੇਰਨੀ ਸੀ ਬੋਲਦੇ ਤਾਂ ਜੇ ਉਹਨੇ ਖਰਾਬ ਬੋਲੂਗਾ ਤਾਂ ਜੁੱਤੀ ਫੇਰੂਗੇ ਪੀ ਆ ਰਿਹਾ ਇਹਨਾਂ ਦੇ ਇਹਨਾਂ ਨੇ ਜ਼ਿਲਾ ਦੀ ਦੁਰਬਰ ਕੀਤਾ ਹੋਇਆ ਜਦ ਤੇਰੀ ਵਾਈਫਾਂ ਨੂੰ ਕੋ ਪ੍ਰੋਬਲਮ ਨਹੀਂ ਮੈਂ ਮੈਂ ਫਿਰ ਕਹਾਂ ਮੈਂ ਦੋ ਵਿਆਹ ਆ ਤਿੰਨ ਵਿਆਹ ਦੀ ਕੋਈ ਹੋ ਮੈਂ ਤੇ ਨਹੀਂ ਕਰਦਾ ਪਰ ਜੇ ਅਗਲੇ ਕੁਸ਼ੀ ਨਾਲ ਰਹ ਲੈ ਆਪਾਂ ਨੂੰ ਕੀ ਰਾਈਟ ਆ ਵੀਰੋਂ ਫਾਈਲ ਨੂੰ ਭੇਟ ਦੇਣਾ ਬਿਲਕੁਲ ਭੇਨੋਣਾ ਭੇਨ ਬਣਾਇਆ ਪੈਡ ਬਣ ਕੇ ਦਿਖਾਉਂਗਾ ਮੈਂ ਕਿ ਸਰਿਆ ਵਗੈਰਾ ਕੈਮਰੇ ਮੂਰੇ ਜੇ ਇਹ ਵੀ ਬਿਨਾ ਮਤਰਾ ਤੋਂ ਕਿਸੇ ਕੋਲੋਂ ਜੇ ਝੂਗੂ ਬਿਨਾ ਮਤਰਾ ਤੋਂ ਮਾਤਾ ਦੇ ਮਾਤਾ ਕੋਲੇ ਸ਼ੰਕਰ ਸ਼ਿਵਜੀ ਹਨੂਮਾਨ ਜੀ ਮਹਾਕਾਲੀ ਦਰਵਾਜ਼ੇ ਅੱਗੇ ਛੁਪਾਏ ਆ ਇਸ ਤਰ੍ਹਾਂ ਬਜੀ ਤਾਂ ਮਕਦਮਾ ਦਾ ਸੁਖਰਣਾ ਕੋਈ ਗੱਲ ਨਹੀਂ ਹੋ ਜਾਊਗਾ ਜਮਾਨਤ ਹੋ ਜਾਊਗੀ ਜੇ ਜਾਇਓਗੇ ਇਸ ਤੋਂ ਫਾਂਸੀ ਤਾਂ ਨਹੀਂ ਲੱਗਣ ਲੱਗੀ ਪਰ ਇੱਕ ਇਨਸਾਨੀਅਤ ਵੀ ਦੇਖੋ ਯਾਰ ਮਾੜੀ ਮੋਟੀ ਜੱਜ ਵੀ ਹੈਗੇ ਆ ਉਹਨਾਂ ਵੀ ਇਨਸਾਨ ਆ ਪੁਲਿਸ ਅਫਸਰਾਂ ਦੇ ਵੀ ਇਨਸਾਨ ਨੇ ਉਹ ਵੀ ਉਹਨਾਂ ਦੇ ਅਧਿਲਾ ਉਹਨਾਂ ਵੀ ਹਾਰਟ ਆ ਆਪਾਂ ਕਿਸੇ ਨੂੰ ਇੰਨਾ ਦੇਖੋ ਕੀ ਹਾਲਾਤ ਆ ਕੁੜੀ ਦੇ ਤੁਸੀਂ ਉਹਨਾਂ ਦੇ ਹੱਕ ਚ ਕਿਹੜਾ ਖਲਾਫ ਵਿੱਚ ਜਿੰਨੇ ਤੋਂ ਖੜੇ ਤੁਹਾਡੀ ਆਤਮਾ ਕਹਿੰਦੀ ਆ ਵੀ ਜੇ ਨਾਲ ਤੁਸੀਂ ਸੀਨੇ ਜਰਨਲਿਸਟ ਸੁਖਾ ਜੀ ਸੁਖਲਾ ਸਾਹਿਬ ਤੁਸੀਂ ਇਹਨੇ 15 10 15 ਸਾਲ ਤੋਂ ਜਾਣਨਾ ਇਹਨਾਂ ਨੇ ਗਲਤੀ ਕੀਤੀ ਇਹਨਾਂ ਨੇ ਤੁਹਾਡੇ ਮੀਡੀਆ ਸਾਹਮਣੇ ਮੇਰੇ ਤੋਂ ਤਿੰਨ ਚਾਰ ਵਾਰ ਮਾਫੀ ਮੰਗ ਲਈ ਮਾਤਾ ਕਾਲੀ ਤੋਂ ਮਾਫੀ ਮੰਗ ਲਈ ਆਪਾਂ ਇਸ ਤੋਂ ਵੱਡੇ ਹਾਂ ਔਰ ਮੈਂ ਮੇਰੀ ਗੱਲ ਸੁਣੋ ਕਹਿ ਰਹੇ ਹੈ ਇੱਕ ਗੱਲ ਸੁਣੋ ਤੇਰੀ ਬਾਈ ਤੇਰੀ ਪਿਆਰੀ ਹੈ ਨਾ ਹੱਥ ਸਿਰ ਤੇ ਰੱਖ ਬਈ ਦੱਸ ਦੇ ਤੋ ਕਿਸੇ ਨੇ ਮੇਰੇ ਸੰਗਠਨ ਨਿੱਕਰ ਪਈਏ ਜੇ ਵੀ ਮੰਗਡ ਕੀਤੀ ਹੋਵੇ ਜਾਂ ਕਿਸੇ ਨੇ ਮੰਗਿਆ ਹੋਵੇ ਮਦਦ ਕੀ ਕਿਹਾ ਸੀ ਤੈਨੂੰ ਆਣ ਕੋ ਪਹਿਲਾਂ ਮੈਂ ਇੱਕ ਬਾਤ ਬੋਲਣਾ ਚਾਹੁੰਦਾ ਸ਼ਾਇਦ ਤੁਹਾਨੂੰ ਨਹੀਂ ਪਤਾ ਲੋਕ ਜਿਹੀ ਲੱਗਦੀ ਪਰ ਜਿਹਦੀ ਵਾਈਫ ਮੇਰੇ ਬੱਚੇ ਜਿਹਾ ਬੜਾ ਕੁਝ ਵੀ ਨਹੀਂ ਇਹ ਤੇ ਮੈਂ ਅੱਜ ਨਾ ਮੇਰੀ ਵਾਈਫ ਕੀ ਸਿਰ पे ਆ ਕੇ ਰੱਖਿਆ ਬੋਤਾ ਕਿਸੇ ਨੇ ਮੈਨੂੰ 100 ਰੁਪਏ ਦੀ ਮੰਗ ਨਹੀਂ ਕੀ ਹਾਂ ਉਹ ਸਾਰੇ ਲੋਕ ਐਸੇ ਹਨ ਜੋ ਮੈਨੂੰ ਬਲੈਕਮੇਲ ਕਰ ਰਹੇ ਹਾਂ ਉਹਨਾਂ ਦੇ ਨਾਮ ਵੀ ਮੈਂ ਦੂੰਗਾ ਬਹੁਤ ਜਲਦੀ ਪਰ ਇਹ ਜੁਪਾਂਸ਼ੂ ਤਾਂ ਕੋਈ ਵੀ ਉਹ ਕਿਸੇ ਨੇ ਮੈਨੂੰ ਪੈਸੇ ਮੰਗਿਆ ਮੈਨੂੰ ਮੈਸੇਜ ਲੱਗ ਰਹੇ ਬਰਨਾਨ ਜੀ ਕਿੰਨੇ ਆਏ ਕਿੰਨੇ ਗਏ ਉਹ ਮੈਂ ਕਹਾ ਯਾਰ ਇਦਾਂ ਦੀ ਕੋਈ ਗੱਲ ਨਹੀਂ ਸੌ ਲੱਗੇ ਮੈਂ ਨਹੀਂ ਕਹਿੰਦਾ ਮੈਂ ਦੁੱਧਾ ਤੋਤਾ ਹਾਂ ਮੈਂ ਫੇਰ ਕਹਿੰਦਾ ਮੈਂ ਦੁੱਧਾ ਤੋਤਾ ਪਰ ਮੈਂ ਕਹਿ ਰਿਹਾ ਇਹਨਾਂ ਤੋਂ ਇੱਕ ਮੈਂ ਕਸਮ ਜੁਆ ਕੇ ਮੈਂ ਆਪਣੇ ਮੈਂ ਵੀ ਤਰੀ ਕਸਮ ਖਲਾ ਮਾਂ ਗਾਲੀ ਜੀ 100 ਰ ਔਰ ਨਾ ਮੇਰੇ ਕਿਸੇ ਬੰਦੇ ਨਾਲੇ ਮੈਨੂੰ ਇਹ ਵੀ ਗਿਆ ਮੈਂ ਕਿਹਾ ਨਹੀਂ ਸਾਡੇ ਕੋਲ ਤੂੰ ਆਇਆ ਜੇ ਅੱਜ ਤੂੰ ਆ ਤੂੰ ਕਿਸੇ ਨੂੰ ਕੋਈ ਰੁਪਈਆ ਵੀ ਦਿੱਤਾ ਜੇ ਤੂੰ ਬਲੈਕ ਮੈਨ ਹੋਇਆ ਕਿਸੇ ਨੂੰ ਰੁਪਈਆ ਦਿੱਤਾ ਸਾਡੇ ਤੋਂ ਬਰਾ ਕੋਈ ਨਹੀਂ ਹੋਊਗਾ ਠੀਕ ਸੋ ਸਭ ਨੂੰ ਬੇਨਤੀ ਹੈ ਮੈਂ ਫੇਰ ਮਾਫੀ ਤੁਹਾਡੇ ਸਾਰਿਆਂ ਤੋਂ ਮੰਗਦਾ ਕਿ ਜਿਹੜੇ ਐ ਇਸ ਇਸ਼ੂ ਨੂੰ ਇਸ ਇਸ਼ੂ ਨੂੰ ਚੱਕ ਰਹੇ ਹੋ ਬੰਦ ਕਰੋ ਇਹਨਾਂ ਨੂੰ ਜੀ ਲੈ ਲੈਂਦਾ ਹਾਂ ਇਹਨਾਂ ਨੂੰ ਜੀ ਲੈ ਲੈਂਦਾ ਹਾਂ ਇਹਨਾਂ ਨੂੰ ਜੀ ਲੈ ਲੈਂਦਾ ਇਹਨਾਂ ਕਰੋਗੇ ਬਚਾਰੇ ਕੋਈ ਸ਼ੋਰ ਕਰ ਲੈਣ